ਮਹਾਰਾਜਾ ਰਣਜੀਤ ਸਿੰਘ ਜੀ ਦੇ ਜਨਮ ਦਿਨ ਤੇ ਵਿਸ਼ੇਸ਼ ਐਪੀਸੋਡ। ਇਸ ਐਪੀਸੋਡ ਦੇ ਵਿੱਚ ਮਾਰਦੇ ਹਾਂ ਮਹਾਰਾਜਾ ਰਣਜੀਤ ਸਿੰਘ ਨੇ ਕਿੰਨੀ ਉਮਰ ਦੇ ਵਿੱਚ ਲੜੀ ਸੀ ਪਹਿਲੀ ਲੜਾਈ ਤੇ ਉਹਨਾਂ ਦਾ ਤੇ ਉਹਨਾਂ ਦੇ ਰਾਜ ਦਾ ਕੀ ਹੈ ਇਤਿਹਾਸ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਨੂੰ ਸਿੱਖ ਸਾਮਰਾਜ ਦੇ ਬਾਨੀ ਪਹਿਲੇ ਮਹਾਰਾਜ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਦਿਨ ਹੈ ਔਰ ਅੱਜ ਪੂਰੇ ਸੰਸਾਰ ਦੇ ਵਿੱਚ ਉਹਨਾਂ ਦਾ ਜਨਮ ਦਿਨ ਪਿਆਰ, ਸਨਮਾਨ ਤੇ ਸਤਿਕਾਰ ਦੇ ਨਾਲ ਮਨਾਇਆ ਜਾਂਦਾ ਹੈ। ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਇੱਕ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਵਿੱਚ ਆਪਣੀ ਮੌਤ ਤੱਕ ਮਤਲਬ ਜਿਹੜਾ ਰਾਜ ਹੈ ਉਹ ਕੀਤਾ ਹੈ। ਉਹਨਾਂ ਨੇ ਉੱਨੀਵੀਂ ਸਦੀ ਦੇ ਆਰੰਭ ਦੇ ਵਿੱਚ ਉੱਤਰ ਪੱਛਮੀ ਭਾਰਤੀ ਉਪ ਮਹਾਦੀਪ ਉੱਤੇ ਰਾਜ ਕੀਤਾ ਹੈ। ਬਚਪਨ ਦੇ ਵਿੱਚ ਹੀ ਚੇਚਕ ਦੀ ਬਿਮਾਰੀ ਤੋਂ ਕਾਫੀ ਜ਼ਿਆਦਾ ਪ੍ਰਭਾਵਿਤ ਸੀ ਔਰ ਇਸ ਬਿਮਾਰੀ ਦੇ ਕਰਕੇ ਹੀ ਆਪਣੀ ਖੱਬੀ ਅੱਖ ਦੀ ਨਜ਼ਰ ਗੁਆ ਬੈਠੇ ਨੇ। ਦੋਸਤੋ, ਜਿਵੇਂ ਮੈਂ ਦੱਸਿਆ ਕਿ ਕਿੰਨੇ ਸਾਲ ਦੀ ਉਮਰ ਸੀ ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਦੀ ਜਦੋਂ ਉਹਨਾਂ ਨੇ ਪਹਿਲੀ ਲੜਾਈ ਲੜੀ ਸੀ, ਇਸ ਬਾਰੇ ਵੀ ਮੈਂ ਤੁਹਾਨੂੰ ਪੂਰੀ ਡਿਟੇਲ 'ਚ ਦੱਸਾਂਗਾ। ਪਰ ਉਸ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨੇ ਸ਼ੁਰੂਆਤੀ ਕਿਸ਼ੋਰ ਸਾਲਾਂ ਦੇ ਵਿੱਚ ਉਹਨਾਂ ਦੇ ਪਿਤਾ ਜੀ ਦੀ ਮੌਤ ਹੋ ਗਈ ਔਰ ਮੌਤ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਅਫਗਾਨਾਂ ਨੂੰ ਕੱਢਣ ਵਾਸਤੇ ਕਈ ਯੁੱਧ ਲੜੇ। ਇੱਕੀ ਸਾਲ ਦੀ ਉਮਰ ਵਿੱਚ ਉਹਨਾਂ ਨੂੰ ਪੰਜਾਬ ਦਾ ਮਹਾਰਾਜਾ ਘੋਸ਼ਿਤ ਕਰ ਦਿੱਤਾ ਸੀ। ਉਸ ਦਾ ਸਾਮਰਾਜ ਉੱਨੀ ਸੌ ਉਨਤਾਲੀ ਤੱਕ ਉਸ ਦੀ ਅਗਵਾਈ ਹੇਠ ਪੰਜਾਬ ਖੇਤਰ ਵਿੱਚ ਖੂਬ ਵਧਿਆ। ਸੋ ਮਹਾਰਾਜਾ ਰਣਜੀਤ ਸਿੰਘ ਨੇ ਪਹਿਲੀ ਲੜਾਈ ਆਪਣੇ ਪਿਤਾ ਦੇ ਨਾਲ ਜਿਹੜੀ ਉਹ ਦਸ ਸਾਲ ਦੀ ਉਮਰ ਦੇ ਵਿੱਚ ਲੜੀ ਸੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੇ ਸੁਧਾਰ, ਆਧੁਨਿਕੀਕਰਨ, ਬੁਨਿਆਦੀ ਢਾਂਚੇ ਅਤੇ ਨਿਵੇਸ਼ ਤੇ ਆਮ ਖੁਸ਼ਹਾਲੀ ਦੀ ਸ਼ੁਰੂਆਤ ਕੀਤੀ। ਉਸ ਦੀ ਖਾਲਸਾ ਫੌਜ ਅਤੇ ਸਰਕਾਰ ਹਿੰਦੂ, ਸਿੱਖ, ਮੁਸਲਮਾਨ ਅਤੇ ਯੂਰਪੀਅਨ ਸ਼ਾਮਲ ਸਨ ਉਹਨਾਂ ਦੀ ਖਾਲਸਾ ਫੌਜ ਦੇ ਵਿੱਚ। ਉਹਨਾਂ ਦੀ ਵਿਰਾਸਤ ਦੇ ਵਿੱਚ ਸਿੱਖ ਸੱਭਿਆਚਾਰਕ ਅਤੇ ਜਿਸ ਦੇ ਵਿੱਚ ਅੰਮ੍ਰਿਤਸਰ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਦੇ ਨਾਲ ਨਾਲ ਸ਼੍ਰੀ ਅਕਾਲ ਤਖਤ ਸਾਹਿਬ, ਪਟਨਾ ਸਾਹਿਬ, ਬਿਹਾਰ, ਹਜ਼ੂਰ ਸਾਹਿਬ, ਨਾਂਦੇੜ, ਮਹਾਰਾਸ਼ਟਰ ਅਤੇ ਹੋਰ ਪ੍ਰਮੁੱਖ ਗੁਰਦੁਆਰਿਆਂ ਦਾ ਉਸ ਦੀ ਸਰਪ੍ਰਸਤੀ ਹੇਠ ਮੁੜ ਨਿਰਮਾਣ ਸ਼ਾਮਲ ਕੀਤਾ ਗਿਆ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਉਹਨਾਂ ਦੇ ਪੁੱਤਰ ਖੜਕ ਸਿੰਘ ਗੱਦੀ ਤੇ ਬੈਠੇ। ਰਣਜੀਤ ਸਿੰਘ ਜੀ ਨੇ ਅਠਾਰਾਂ ਸੌ ਸੈਂਤੀ ਦੇ ਵਿੱਚ ਮਤਲਬ ਅਲੱਗ-ਅਲੱਗ ਕਹਿ ਸਕਦੇ ਹਾਂ ਕਿ ਸੰਸਥਾਵਾਂ ਦੀ ਸਥਾਪਨਾ ਕੀਤੀ। ਰਣਜੀਤ ਸਿੰਘ ਜੀ ਨੂੰ ਸ਼ੇਰੇ ਪੰਜਾਬ ਯਾਨੀ ਕਿ ਪੰਜਾਬ ਦਾ ਸ਼ੇਰ ਅਤੇ ਸਰਕਾਰ ਇੱਕ ਵੱਲਾ ਸਰਕਾਰ ਦਾ ਮੁਖੀ ਵਰਗੇ ਖਿਤਾਬਾਂ ਦੇ ਨਾਲ ਸਨਮਾਨਿਤ ਕੀਤਾ ਔਰ ਇਸੇ ਕਰਕੇ ਉਹ ਜਾਣੇ ਜਾਂਦੇ ਸਨ। ਸ਼ੁਰੂਆਤੀ ਜੀਵਨ ਤੇ ਜੇ ਨਜ਼ਰ ਮਾਰੀਏ ਤਾਂ ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਵਿੱਚ ਉਹਨਾਂ ਦਾ ਜਨਮ, ਮਤਲਬ ਪਾਕਿਸਤਾਨ, ਜਿਹੜਾ ਅੱਜ ਪਾਕਿਸਤਾਨ ਦੇ ਹਿੱਸੇ ਦੇ ਵਿੱਚ ਹੈ, ਸੂਬਾ ਪੰਜਾਬ ਦੇ ਸ਼ਹਿਰ ਗੁਜਰਾਂਵਾਲਾ ਦੇ ਨੇੜੇ ਉਹਨਾਂ ਦਾ ਜਨਮ ਹੋਇਆ ਔਰ ਬਚਪਨ ਵਿੱਚ ਹੀ ਚੇਚਕ ਦੀ ਬਿਮਾਰੀ ਕਰਕੇ ਉਹਨਾਂ ਦੀ ਇੱਕ ਅੱਖ ਦੀ ਰੌਸ਼ਨੀ ਜਿਹੜੀ ਹੈ ਉਹ ਜਾ ਚੁੱਕੀ ਸੀ ਔਰ ਇਸ ਵੇਲੇ ਪੰਜਾਬ ਦਾ ਚੋਖਾ ਸਾਰਾ ਇਲਾਕਾ ਸਿੱਖ ਮਿਸਲਾਂ ਕੋਲ ਸੀ ਤੇ ਇਸ ਸਿੱਖ ਮਿਸਲ ਸਰ ਖਾਲਸਾ ਦੇ ਥੱਲੇ ਸਨ। ਇਹਨਾਂ ਮਿਸਲਾਂ ਨੇ ਆਪਣੇ ਆਪਣੇ ਇਲਾਕੇ ਵੰਡੇ ਹੋਏ ਸਨ। ਮਹਾਰਾਜਾ ਰਣਜੀਤ ਸਿੰਘ ਜੀ ਦਾ ਪਿਤਾ ਮਹਾ ਸਿੰਘ ਸ਼ੁਕਰਾਚਾਰਿਆ ਮਿਸਲ ਦਾ ਸਰਦਾਰ ਤੇ ਚੜ੍ਹਦੇ ਪੰਜਾਬ 'ਚ ਉਸਨੇ ਰਾਜ ਦੇ ਵਿੱਚ ਗੁਜਰਾਂਵਾਲੇ ਦੇ ਆਲੇ ਦੁਆਲੇ ਦੇ ਹੀ ਸਨ। ਸਤਾਰਾਂ ਸੌ ਪਚਾਸੀ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੰਗਣੀ ਕਨ੍ਹਈਆ ਮਿਸਲ ਦੇ ਸਰਦਾਰ ਗੁਰਬਖਸ਼ ਸਿੰਘ ਤੇ ਸਰਦਾਰਨੀ ਸਦਾ ਕੌਰ ਦੀ ਧੀ ਮਹਿਤਾਬ ਕੌਰ ਨਾਲ ਕਰ ਦਿੱਤਾ ਗਿਆ। ਰਣਜੀਤ ਸਿੰਘ ਬਾਰਾਂ ਵਰਿਆਂ ਦਾ ਸੀ ਜਦੋਂ ਉਹਨਾਂ ਦੇ ਪਿਤਾ ਜੀ ਗੁਜ਼ਰ ਗਏ। ਉਧਰ ਕਨ੍ਹਈਆ ਮਿਸਲ ਦੀ ਮੋਢੀ ਵਿਧਵਾ ਸਰਦਾਰਨੀ ਸਦਾ ਕੌਰ ਬਣ ਚੁੱਕੀ ਸੀਗੀ ਔਰ ਸਦਾ ਕੌਰ ਦੀ ਨਿਗਰਾਨੀ ਹੇਠ, ਪ੍ਰਭਾਵ ਹੇਠ ਉਹ ਆਪਣੇ ਮਿਸਲ ਦਾ ਸਰਦਾਰ ਬਣ ਗਏ। ਕਈ ਸਾਲ ਤੱਕ ਉਹ ਸਦਾ ਕੌਰ, ਜੋ ਕਿ ਕੂਟਨੀਤੀ ਨਾਲ ਕੰਮ ਲੈਣ ਵਾਲੀ ਇਸਤਰੀ ਸੀ, ਦੇ ਪ੍ਰਭਾਵ ਹੇਠ ਅਤੇ ਸੋਲਾਂ ਸਾਲ ਦਾ ਹੋ ਕੇ ਉਸਨੇ ਆਪਣੀ ਮਿਸਲ ਦਾ ਕੰਮਕਾਜ ਪੂਰੀ ਤਰ੍ਹਾਂ ਆਪਣੇ ਹੱਥਾਂ ਦੇ ਵਿੱਚ ਲੈ ਲਿਆ। ਰਾਜੇ ਮਗਰੋਂ ਉਸਦੇ ਪੁੱਤਰ ਚੜ੍ਹਤ ਸਿੰਘ ਨੇ ਕਮਾਨ ਸੰਭਾਲ ਲਈ। ਚੜ੍ਹਤ ਸਿੰਘ ਸ਼ੁਕਰਾ ਚੱਕ ਅਤੇ ਗੁਜਰਾਂਵਾਲਾ ਆ ਗਿਆ। ਉਸ ਨੇ ਇਸ ਥਾਂ ਤੇ ਕਿਲ੍ਹਾ ਬਣਾਇਆ। ਛੇਤੀ ਹੀ ਉਸ ਨੇ ਵਜ਼ੀਰਾਬਾਦ, ਅਹਿਮਦਾਬਾਦ ਅਤੇ ਰੋਹਤਾਸ ਵਿੱਚ ਆਪਣੀ ਤਾਕਤ ਜਿਹੜੀ ਹੈ ਉਹ ਪੂਰੀ ਤਰ੍ਹਾਂ ਬਣਾ ਲਈ। ਮਹਾਰਾਜਾ ਰਣਜੀਤ ਸਿੰਘ ਦਾ ਵਿਆਹ ਸੋਲਾਂ ਵਰ੍ਹਿਆਂ ਦੀ ਉਮਰ ਦੇ ਵਿੱਚ ਕਨ੍ਹਈਆ ਮਿਸਲ ਦੇ ਵਿੱਚ ਹੋਇਆ ਔਰ ਇਹਨਾਂ ਦੋਹਾਂ ਮਿਸਲਾਂ ਦੇ ਮਿਲਾਪ ਨਾਲ ਉਸ ਦੀ ਤਾਕਤ ਹੋਰ ਵੱਧ ਗਈ। ਉਸ ਦੀ ਸੱਸ ਸਦਾ ਕੌਰ ਇੱਕ ਸਿਆਣੀ ਜਥੇਦਾਰ ਅਤੇ ਪ੍ਰਧਾਨ ਔਰਤ ਸੀ, ਜਿਸ ਨੇ ਰਣਜੀਤ ਸਿੰਘ ਨੂੰ ਅੱਗੇ ਵਧਣ ਲਈ ਬਹੁਤ ਮਦਦ ਅਤੇ ਰਹਿਨੁਮਾਈ ਕੀਤੀ। ਕਈ ਲੜਾਈਆਂ ਮਗਰੋਂ ਉਸ ਨੇ ਹੋਰ ਮਿਸਲਾਂ ਨੂੰ ਫਤਿਹ ਕਰਕੇ ਸਿੱਖ ਸਲਤਨਤ ਦੀ ਨੀਂਹ ਰੱਖੀ। ਅਠਾਰਾਂ ਸਾਲ ਦੀ ਉਮਰ ਦੇ ਵਿੱਚ ਉਸ ਨੇ ਲਾਹੌਰ ਤੇ ਕਬਜ਼ਾ ਕਰਕੇ ਉਸ ਨੂੰ ਆਪਣੀ ਰਾਜਧਾਨੀ ਬਣਾ ਲਿਆ। ਤਿੰਨ ਸਾਲ ਬਾਅਦ ਯਾਨੀ ਅਠਾਰਾਂ ਸੌ ਦੋ ਦੇ ਵਿੱਚ ਅੰਮ੍ਰਿਤਸਰ ਫਤਿਹ ਕੀਤਾ, ਜਿੱਥੋਂ ਭੰਗੀਆਂ ਦੀ ਮਸ਼ਹੂਰ ਤੋਪ ਅਤੇ ਹੋਰ ਕਈ ਤੋਪਾਂ ਹੱਥ ਆਈਆਂ। ਕੁਝ ਹੀ ਵਰਿਆਂ ਵਿੱਚ ਉਹਨਾਂ ਨੇ ਸਾਰੇ ਪੰਜਾਬ ਦੇ ਦਰਿਆ ਸਤਲੁਜ ਤੱਕ ਕਬਜ਼ਾ ਕਰ ਲਿਆ ਤੇ ਫਿਰ ਸਤਲੁਜ ਪਾਰ ਕਰਕੇ ਲੁਧਿਆਣੇ ਤੇ ਵੀ ਕਬਜ਼ਾ ਕਰ ਲਿਆ। ਜੇ ਆਪਾਂ ਲਾਹੌਰ ਦੀ ਲੜਾਈ ਦੀ ਗੱਲ ਕਰੀਏ ਤਾਂ ਲਾਹੌਰ ਸ਼ਹਿਰ ਮੁਗਲ ਸ਼ਹਿਨਸ਼ਾਹ ਜ਼ਹੀਰ ਉਦ-ਦੀਨ ਬਾਬਰ ਦੇ ਵੇਲੇ ਤੋਂ ਹੀ ਮੁਗਲੀਆ ਸਲਤਨਤ ਦਾ ਹਿੱਸਾ ਰਿਹਾ ਹੈ ਅਤੇ ਮੁਗਲ ਬਾਦਸ਼ਾਹ ਦਾ ਪਸੰਦੀਦਾ ਸ਼ਹਿਰ ਸੀ। ਉਹ ਅਕਸਰ ਆਪਣਾ ਦਰਬਾਰ ਲਾਉਂਦੇ। ਅਠਾਰ੍ਹਵੀਂ ਸਦੀ ਦੇ ਵਿੱਚ ਦੂਜੀ ਦੁਹਾਈ ਦੇ ਮਗਰੋਂ ਮੁਗਲੀਆ ਸਲਤਨਤ ਹੌਲੀ-ਹੌਲੀ ਜ਼ਵਾਲ ਵੱਲ ਤੁਰ ਪਈ ਤੇ ਮੁਗਲਾਂ ਦੀ ਕਮਜ਼ੋਰੀ ਦਾ ਫਾਇਦਾ ਚੁੱਕਦੇ ਹੋਏ ਮਹਾਰਾਜਾ ਰਣਜੀਤ ਸਿੰਘ ਮਰਹੱਟਿਆਂ ਨੇ ਪੂਰੇ ਹਿੰਦੁਸਤਾਨ 'ਚ ਅੱਤ ਮਚਾ ਦਿੱਤੀ। ਮਰਹੱਟਿਆਂ ਨੇ ਪੰਜਾਬ 'ਚ ਅਟਕ ਤੱਕ ਦੇ ਇਲਾਕੇ ਫਤਿਹ ਕਰ ਲਏ। ਸਿੱਖ ਸਰਦਾਰ ਵੀ ਮਰਹੱਟਿਆਂ ਨਾਲ ਮਿਲੇ ਗਏ ਸਨ। ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਆਪਣੀਆਂ ਨਿੱਕੀਆਂ ਅਮਲਦਾਰੀਆਂ ਕਾਇਮ ਕਰ ਲਈਆਂ, ਜਿਨ੍ਹਾਂ ਨੂੰ ਮਿਸਲਾਂ ਆਖਿਆ ਜਾਣ ਲੱਗਾ। ਮਰਹੱਟਿਆਂ ਦੀ ਲੁੱਟ-ਮਾਰ ਤੋਂ ਤੰਗ ਲੋਕਾਂ ਨੂੰ ਦਿੱਲੀ ਦੀ ਮੁਗਲੀਆ ਸਲਤਨਤ ਨੂੰ ਤਾਂ ਮਰਹੱਟਿਆਂ ਦਾ ਮੁਕਾਬਲਾ ਕਰਨ ਦੀ ਉਮੀਦ ਵੀ ਨਹੀਂ ਸੀ। ਇਸ ਲਈ ਉਹਨਾਂ ਨੇ ਅਫਗਾਨਿਸਤਾਨ ਦੇ ਬਾਦਸ਼ਾਹ ਅਹਿਮਦ ਸ਼ਾਹ ਅਬਦਾਲੀ ਤੋਂ ਮਰਹੱਟੇ ਆਉਣ ਦੇ ਖਿਲਾਫ ਇਮਦਾਦ ਦੀ ਮੰਗ ਕੀਤੀ। ਉਹਨਾਂ ਨੂੰ ਹਿੰਦੁਸਤਾਨ ਤੇ ਹਮਲਾ ਕਰਨ ਦੀ ਦਾਵਤ ਦਿੱਤੀ। ਅਹਿਮਦ ਸ਼ਾਹ ਅਬਦਾਲੀ ਕਾਬਲ ਤੋਂ ਪੰਜਾਬ ਆਇਆ ਤੇ ਪਾਣੀਪਤ ਦੀ ਤੀਜੀ ਲੜਾਈ 'ਚ ਮਰਹੱਟਿਆਂ ਦੇ ਫੈਸਲੇ ਕਾਰਨ ਸ਼ਿਕਸਤ ਦਿੱਤੀ ਤੇ ਪੰਜਾਬ ਆਪਣੀ ਸਲਤਨਤ ਵਿੱਚ ਸ਼ਾਮਲ ਕਰ ਲਿਆ। ਦੋਸਤੋ, ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਦੀ ਜੇ ਆਪਾਂ ਗੱਲ ਕਰੀਏ, ਲਾਹੌਰ ਦੀ ਫਤਿਹ ਹੋਈ ਹੈ ਔਰ ਉਤਲੇ ਲਹਿੰਦੇ ਉਹਨਾਂ ਮੁਹਿੰਮਾਂ ਦੀ ਜਿਹੜੀ ਹੈ ਉਹ ਫਤਿਹ ਹੋਈ ਹੈ, ਅਫਗਾਨ ਨਾਲ ਲੜਾਈ ਲੜੀ ਹੈ ਔਰ ਖਾਲਸਾ ਫੌਜ ਤੇ ਪਠਾਨ ਕਾਬਲੀਏ ਗਾਜ਼ੀ। ਤੋ ਇਹਨਾਂ ਦਾ ਇਤਿਹਾਸ ਜਿਹੜਾ ਹੈ ਉਹ ਕਾਫੀ ਜ਼ਿਆਦਾ ਮਤਲਬ ਲੜਾਈਆਂ ਦੇ ਨਾਲ ਭਰਪੂਰ ਹੈ। ਮੈਦਾਨ 'ਚ ਮੌਜੂਦਾ ਬਰਤਾਨਵੀ ਹਿੰਦ ਦੇ ਗਵਰਨਰ ਜਨਰਲ ਦਾ ਨੁਮਾਇੰਦਾ ਵੀ ਬਣੇ ਨੇ। ਮਹਾਰਾਜਾ ਰਣਜੀਤ ਸਿੰਘ ਮੁੜ ਪਿਸ਼ਾਵਰ ਤੇ ਜਿਹੜਾ ਕਬਜ਼ਾ ਹੋਇਆ ਹੈ, ਮਹਾਰਾਜਾ ਰਣਜੀਤ ਸਿੰਘ ਉਤਲੇ ਲਹਿੰਦੇ ਅਤੇ ਫਤੂਹਾਤ ਦੇ ਅਫਗਾਨ ਸਲਤਨਤ ਦੇ ਅਸਰਾਤ ਵੀ ਜਿਹੜੇ ਨੇ। ਸੋ ਕੁੱਲ ਆਪਾਂ ਗੱਲ ਕਰੀਏ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਕਾਇਮ ਰੱਖਿਆ ਔਰ ਮਤਲਬ ਬੜੇ ਉਹਨਾਂ ਦੇ ਰਾਜ ਦੇ ਵਿੱਚ ਹਰ ਇੱਕ ਨੂੰ ਨਿਆਂ ਮਿਲਦਾ ਸੀ। ਜੋ ਕਸੂਰਵਾਰ ਸਨ ਉਹਨਾਂ ਨੂੰ ਜਿਹੜੀ ਸਜ਼ਾ ਦਿੱਤੀ ਸਨ, ਜਿਨ੍ਹਾਂ ਨੇ ਕਸੂਰ ਨਹੀਂ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਛੱਡਿਆ ਜਾਂਦਾ ਸੀ, ਮੁਆਫੀ ਦਿੱਤੀ ਜਾਂਦੀ ਸੀ। ਸੋ ਇਸ ਕਰਕੇ ਕਿਤੇ ਨਾ ਕਿਤੇ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਲੈ ਕੇ ਅੱਜ ਵੀ ਕਈ ਲੋਕ ਗੱਲਾਂ ਕਰਦੇ ਨੇ ਕਿ ਅਸੀਂ ਇਹ ਰਾਜ ਦੇਵਾਂਗੇ, ਉਹ ਤਾਂ ਗੱਲਾਂ ਹੀ ਨੇ, ਪਰ ਮਹਾਰਾਜਾ ਰਣਜੀਤ ਸਿੰਘ ਇੱਕੋ ਹੀ ਹੋਏ ਨੇ, ਇੱਕੋ ਹੀ ਮਹਾਰਾਜਾ ਰਣਜੀਤ ਸਿੰਘ ਹੋਏ ਨੇ ਜਿਨ੍ਹਾਂ ਨੇ ਪੂਰੀ ਆਪਣੀ ਸਲਤਨਤ ਦੇ ਵਿੱਚ ਸਭ ਨੂੰ ਬਰਾਬਰ ਦੀਆਂ ਨਜ਼ਰਾਂ ਨਾਲ ਵੇਖਿਆ, ਸਭ ਨੂੰ ਮਤਲਬ ਇੰਨਾ ਪਿਆਰ, ਇੰਨਾ ਸਤਿਕਾਰ ਦਿੱਤਾ। ਬਚਪਨ 'ਚ ਅਸੀਂ ਸੁਣਦੇ ਹੁੰਦੇ ਸੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਰਾਤ ਨੂੰ ਭੇਸ ਵਟਾ ਕੇ ਆਪਣੀ ਪ੍ਰਜਾ ਦਾ ਹਾਲ ਪੁੱਛਣ ਜਾਇਆ ਕਰਦੇ ਸੀ ਕਿ ਭਾਈ ਮੇਰੀ ਪ੍ਰਜਾ ਠੀਕ ਹੈ, ਉਹ ਠੀਕ ਤਰੀਕੇ ਨਾਲ ਰਹਿ ਰਹੀ ਹੈ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਤਾਂ ਨਹੀਂ ਹੈ, ਹੈ ਉਹਨਾਂ ਦੀਆਂ ਕੀ ਉਹਨਾਂ ਨੇ ਰਾਤ ਦਾ ਖਾਣਾ ਖਾਧਾ ਹੈ, ਉਹਨਾਂ ਦੇ ਉੱਪਰ ਛੱਤ ਹੈ ਔਰ ਪਹਿਨਣ ਵਾਸਤੇ ਕੱਪੜੇ ਹੈ ਜਾਂ ਨਹੀਂ ਹੈ। ਇਹ ਸਾਰਾ ਹੀ ਜਿਹੜਾ ਹੈ ਉਹ ਭੇਸ ਵਟਾ ਕੇ ਮਹਾਰਾਜਾ ਰਣਜੀਤ ਸਿੰਘ ਜੀ ਵੇਖਿਆ ਕਰਦੇ ਸੀ। ਸੋ ਅੱਜ ਨਵੰਬਰ ਦਾ ਮਹੀਨਾ ਹੈ ਔਰ ਉਹਨਾਂ ਦੇ ਜਨਮ ਨੂੰ ਲੈ ਕੇ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਔਰ ਆਪਣੇ ਆਪਣੇ ਹਿਸਾਬ ਦੇ ਨਾਲ ਉਹਨਾਂ ਦੀਆਂ ਪ੍ਰਾਪਤੀਆਂ ਨੂੰ, ਲੜਾਈਆਂ ਦੀਆਂ ਪ੍ਰਾਪਤੀਆਂ ਨੂੰ। ਉਹਨਾਂ ਦਾ ਜਨਮ ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਨੂੰ ਉਹਨਾਂ ਦਾ ਜਿਹੜਾ ਜਨਮ ਹੋਇਆ ਸੀ ਔਰ ਉਸ ਤੋਂ ਲੈ ਕੇ ਅੱਜ ਤੱਕ ਅੱਜ ਵੀ ਉਹਨਾਂ ਦੇ ਰਾਜ ਨੂੰ ਯਾਦ ਕਰਦੇ ਆ। ਔਰ ਇਸੇ ਕਰਕੇ ਪੰਜਾਬ ਦਾ ਮਹਾਰਾਜਾ, ਲਾਹੌਰ ਦਾ ਮਹਾਰਾਜਾ, ਸ਼ੇਰੇ ਪੰਜਾਬ, ਪੰਜਾਬ ਦਾ ਸ਼ੇਰ, ਸ਼ੇਰੇ ਹਿੰਦ, ਹਿੰਦ ਦਾ ਸ਼ੇਰ, ਸਰਕਾਰ ਵੱਲਾ ਰਾਜ ਦਾ ਮੁਖੀ, ਸਰਕਾਰ ਖਾਲਸਾ ਜੀ, ਖਾਲਸਾ ਜੀ ਦਾ ਮੁਖੀ, ਪੰਜ ਦਰਿਆਵਾਂ ਦਾ ਮੁਖੀ ਸਿੰਘ ਸਾਹਿਬ, ਮਤਲਬ ਮਹਾਰਾਜਾ ਰਣਜੀਤ ਸਿੰਘ। ਦੇਖੋ ਗੁਜਰਾਂਵਾਲਾ, ਸ਼ੁਕਰੀਆ ਚਲੀ ਮਿਸਲ ਔਰ ਇਹਨਾਂ ਤੋਂ ਇਲਾਵਾ ਸਿੱਖ ਮਿਸਲ ਹੋ ਗਈਆਂ, ਅਜੋਕਾ ਪੰਜਾਬ ਪਾਕਿਸਤਾਨ। ਔਰ ਆਖਰਕਾਰ ਆਖਰਕਾਰ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ, ਅਠਾਈ ਜੂਨ ਸਤਾਰਾਂ ਸੌ ਉਨਤਾਲੀ ਨੂੰ ਉਹ ਸਰੀਰਕ ਤੌਰ ਤੇ ਇਸ ਦੁਨੀਆ ਤੋਂ ਚਲੇ ਗਏ, ਪਰ ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦੇ ਕੀਤੇ ਹੋਏ ਕਾਰਜ ਹਮੇਸ਼ਾ ਸਾਨੂੰ ਯਾਦ ਆਉਣਗੇ। ਮਹਾਰਾਜਾ ਰਣਜੀਤ ਸਿੰਘ ਦੀ ਸਮਾਧੀ ਅੱਜ ਵੀ ਲਾਹੌਰ ਦੇ ਵਿੱਚ ਹੈ ਔਰ ਜੀਵਨ ਸਾਥੀ ਮਹਾਰਾਣੀ ਮਹਿਤਾਬ ਕੌਰ, ਮਹਾਰਾਣੀ ਦਾਤਾਰ ਕੌਰ, ਮਹਾਰਾਣੀ ਜਿੰਦ ਕੌਰ, ਔਲਾਦ ਖੜਕ ਸਿੰਘ, ਮਹਾਰਾਜਾ ਈਸਰ ਸਿੰਘ, ਰਤਨ ਸਿੰਘ, ਸ਼ੇਰ ਸਿੰਘ ਜੀ, ਤਾਰਾ ਸਿੰਘ, ਫਤਿਹ ਸਿੰਘ, ਮੁਲਤਾਨ ਸਿੰਘ, ਕਸ਼ਮੀਰਾ ਸਿੰਘ, ਪੇਸ਼ਾਵਰਾ ਸਿੰਘ, ਮਹਾਰਾਜਾ ਦਲੀਪ ਸਿੰਘ, ਪਿਤਾ ਸਰਦਾਰ ਮਹਾ ਸਿੰਘ, ਮਾਤਾ ਰਾਜ ਕੌਰ ਜੀ। ਸੋ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਰਿਲੇਟਡ ਬਹੁਤ ਸਾਰੀ ਹੋਰ ਜਿਹੜੀਆਂ ਜਾਣਕਾਰੀਆਂ ਨੇ, ਔਰ ਇੰਨੀ ਕੁ ਜਿੰਨੀ ਕੁ ਜਾਣਕਾਰੀ ਦਿੱਤੀ ਹੈ, ਇਹਦੇ ਵਿੱਚ ਵੀ ਬਹੁਤ ਸਾਰੀਆਂ ਗਲਤੀਆਂ ਹੋਈਆਂ ਨੇ, ਉਹਦੇ ਲਈ ਮੈਂ ਖਿਮਾ ਦਾ ਜਾਚਕ ਹਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।